ਮੁਸਕਾਨ ਦਾ ਮੂੰਹ ਹੈਰਾਨੀ ਨਾਲ ਖੁੱਲ੍ਹਿਆ ਹੋਇਆ ਸੀ ਤੇ ਉਹ ਸਿੱਧਾ ਸਾਡੇ ਦੋਵਾਂ ਵੱਲ ਹੀ ਦੇਖ ਰਹੀ ਸੀ। ਸਾਡੇ ਦੋਵਾਂ ਉੱਪਰ ਰਜਾਈ ਹੋਣ ਕਰਕੇ ਭਾਵੇਂ ਮੁਸਕਾਨ ਇਹ ਨਹੀਂ ਦੇਖ ਸਕਦੀ ਸੀ ਕਿ ਅਸੀਂ ਦੋਵੇਂ ਥੱਲਿਓਂ ਨੰਗੇ ਸੀ ਤੇ ਮੈਂ ਕਿਰਨ ਦੀ ਗੁਫਾ ਵਿੱਚ ਆਪਣਾ ਨਾਗਰਾਜ ਲੰਘਾਇਆ ਹੋਇਆ ਸੀ, ਪਰ ਸਾਡਾ ਦੋਵਾਂ ਦਾ ਇੱਕੋ ਰਜਾਈ ਵਿੱਚ ਹੋਣਾ ਤੇ ਮੇਰਾ ਕਿਰਨ ਦੇ ਉੱਪਰ ਚੜ੍ਹਿਆ ਹੋਣਾ, ਇਹ ਸੀਨ ਦੇਖ ਕੇ ਕੋਈ ਵੀ ਦੱਸ ਸਕਦਾ ਸੀ ਕਿ ਅਸੀਂ ਰਜਾਈ ਅੰਦਰ ਕੀ ਕਰ ਰਹੇ ਸੀ। ਉੱਪਰੋਂ ਮੁਸਕਾਨ ਨੇ ਮੈਨੂੰ ਕਿਰਨ ਦੇ ਬੁੱਲ੍ਹ ਚੂਸਦੇ ਨੂੰ ਵੀ ਸਾਫ਼-ਸਾਫ਼ ਦੇਖ ਲਿਆ ਸੀ। ਜਦੋਂ ਮੇਰੀ ਨਿਗਾਹ ਮੁਸਕਾਨ ਨਾਲ ਮਿਲੀ ਤਾਂ 3-4 ਸੈਕਿੰਡ ਲਈ ਤਾਂ ਅਸੀਂ ਦੋਵੇਂ ਹੈਰਾਨ ਹੋਏ ਇੱਕ ਦੂਜੇ ਵੱਲ ਦੇਖਦੇ ਰਹੇ। ਫਿਰ ਅਚਾਨਕ ਹੀ ਮੁਸਕਾਨ ਮੁੜੀ ਤੇ ਦਰਵਾਜ਼ਾ ਖੋਲ੍ਹ ਕੇ ਕਮਰੇ 'ਚੋਂ ਬਾਹਰ ਚਲੀ ਗਈ। ਮੈਂ ਥੱਲੇ ਕਿਰਨ ਵੱਲ ਦੇਖਿਆ ਤਾਂ ਉਸ ਦੇ ਵੀ ਹੋਸ਼ ਉੱਡੇ ਹੋਏ ਸੀ। ਕਿਰਨ ਨੇ ਵੀ ਦੇਖ ਲਿਆ ਸੀ। ਮੁਸਕਾਨ ਨੂੰ ਪਤਾ ਲੱਗ ਗਿਆ ਹੁਣ ਸਾਡੇ ਬਾਰੇ। ਮੇਰੀ ਖੁਦ ਡਰ ਨਾਲ ਪਾਟੀ ਹੋਈ ਸੀ। ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਹੋ ਗਿਆ ਇੱਕਦਮ। ਮੈਂ ਦਾਦੀ ਵੱਲ ਨਿਗਾਹ ਮਾਰੀ ਤਾਂ ਉਹ ਘੂਕ ਸੁੱਤੀ ਹੋਈ ਸੀ। ਉਸਨੂੰ ਕੁਝ ਨਹੀਂ ਸੀ ਪਤਾ ਲੱਗਿਆ। ਸਾਹਮਣੇ ਕੰਧ ਵੱਲ ਲੱਗੀ ਘੜੀ 'ਤੇ ਰਾਤ ਦੇ 1:30 ਦੇ ਕਰੀਬ ਟਾਈਮ ਸੀ। ਮੈਂ ਹੋਸ਼ ਸੰਭਾਲੇ ਤੇ ਕਿਰਨ ਵੱਲ ਦੇਖ ਕੇ ਇੱਕਦਮ ਉਸ ਦੇ ਉੱਪਰ ਤੋਂ ਪਰੇ ਹੋ ਕੇ ਸਾਈਡ 'ਤੇ ਆ ਗਿਆ ਤੇ ਰਜਾਈ ਅੰਦਰ ਮੂੰਹ ਦੇ ਕੇ ਕਿਰਨ ਦੀ ਕੱਸੀ ਤੇ ਪਜਾਮਾ ਲੱਭਣ ਲੱਗਾ। ਮੈਂ ਫਟਾਫਟ ਚੱਕ ਕੇ ਉਸਨੂੰ ਦੋਵੇਂ ਕੱਪੜੇ ਫੜਾਏ। ਕਿਰਨ ਮੇਰੀ ਰਜਾਈ ਅੰਦਰ ਹੀ ਹਿੱਲ ਕੇ ਕੱਸੀ ਤੇ ਪਜਾਮਾ ਪਾਉਣ ਲੱਗੀ, ਨਾਲੇ ਆਪਣੀ ਟੀ-ਸ਼ਰਟ ਥੱਲੇ ਕਰਕੇ ਨੰਗੇ ਅੰਬ ਢੱਕ ਲਏ ਤੇ ਮੇਰੀ ਰਜਾਈ 'ਚੋਂ ਨਿਕਲ ਕੇ ਫਟਾਫਟ ਬੈੱਡ 'ਤੇ ਆਪਣੀ ਰਜਾਈ ਅੰਦਰ ਜਾ ਕੇ ਲੁਕ ਗਈ। ਮੈਂ ਵੀ ਆਪਣਾ ਪਜਾਮਾ ਪਾਇਆ ਤੇ ਰਜਾਈ ਮੂੰਹ ਉੱਪਰ ਕਰਕੇ ਲੰਮਾ ਪੈ ਗਿਆ। ਮੁਸਕਾਨ ਥੋੜ੍ਹੀ ਦੇਰ ਬਾਅਦ ਅੰਦਰ ਆਈ ਤੇ ਲਾਈਟ ਬੰਦ ਕਰਕੇ ਬੈੱਡ 'ਤੇ ਆ ਕੇ ਲੰਮੀ ਪੈ ਗਈ। ਉਸਨੇ ਇਸ ਵੇਲੇ ਕੋਈ ਗੱਲ ਨਾ ਕੀਤੀ। ਮੈਂ ਆਪਣੇ ਆਪ ਨੂੰ ਦੋਸ਼ ਦੇ ਰਿਹਾ ਸੀ ਕਿ ਅੱਜ ਜ਼ਿਆਦਾ ਲਾਲਚ ਕਰ ਬੈਠਾ ਮੈਂ। ਹੁਣ ਜੇ ਇਹਨੇ ਸਵੇਰੇ ਉੱਠ ਕੇ ਘਰਦਿਆਂ ਨੂੰ ਦੱਸ ਦਿੱਤਾ ਤਾਂ ਛਿੱਤਰ ਪੈਣੇ ਵੱਖਰੇ। ਮੈਂ ਕਿਰਨ ਤੋਂ ਵੀ ਸਦਾ ਲਈ ਹੱਥ ਧੋ ਬੈਠਣਾ ਸੀ। ਮੈਨੂੰ ਆਪਣੇ ਜੁੱਤੀਆਂ ਪੈਣ ਤੋਂ ਜ਼ਿਆਦਾ ਡਰ ਕਿਰਨ ਦਾ ਮੇਰੇ ਨਾਲੋਂ ਵੱਖ ਹੋਣਾ ਸੀ। ਸਾਰੀ ਰਾਤ ਮੈਂ ਇਸੇ ਟੈਨਸ਼ਨ ਵਿੱਚ ਰਿਹਾ। ਚੰਗੀ ਤਰ੍ਹਾਂ ਸੌਂ ਵੀ ਨਹੀਂ ਹੋਇਆ ਮੇਰੇ ਕੋਲੋਂ। ਉੱਧਰ ਕਿਰਨ ਦਾ ਲੰਮੀ ਪਈ ਦਾ ਕੀ ਹਾਲ ਹੋ ਰਿਹਾ ਸੀ, ਇਹ ਮੈਨੂੰ ਨਹੀਂ ਸੀ ਪਤਾ। ਪਰ ਫਿਰ ਸਵੇਰ ਹੁੰਦਿਆਂ ਹੁੰਦਿਆਂ ਮੈਂ ਸੋਚ ਲਿਆ ਸੀ ਕਿ ਹੁਣ ਜੋ ਹੋਏਗਾ ਦੇਖੀ ਜਾਊ। ਮੈਂ ਦੱਸ ਦੂੰ ਕਿ ਹਾਂ, ਸਾਡੇ 'ਚ ਇਹ ਸਭ ਹੈ। ਜੇ ਜ਼ਿਆਦਾ ਗੱਲ ਵਧੀ ਤਾਂ ਮੈਂ ਕਿਰਨ ਨੂੰ ਭਜਾ ਕੇ ਲੈ ਜਾਣ ਨੂੰ ਵੀ ਤਿਆਰ ਸੀ ਕਿਤੇ, ਜੇ ਉਹ ਮੰਨ ਗਈ ਤਾਂ, ਕਿਉਂਕਿ ਹੁਣ ਉੱਦਾਂ ਵੀ ਮੇਰਾ ਕਿਰਨ ਤੋਂ ਬਗੈਰ ਰਹਿਣਾ ਬਹੁਤ ਮੁਸ਼ਕਲ ਸੀ। ਭਾਵੇਂ ਮੇਰੀ ਨਜ਼ਰ ਮੁਸਕਾਨ ਵੱਲ ਵੀ ਗੰਦੀ ਹੋ ਗਈ ਸੀ, ਪਰ ਮੇਰਾ ਗੂੜ੍ਹਾ ਪਿਆਰ ਤਾਂ ਅਜੇ ਵੀ ਕਿਰਨ ਨਾਲ ਹੀ ਸੀ। ਕਿਰਨ ਲਈ ਮੇਰੇ ਮਨ 'ਚ ਬਹੁਤ ਜ਼ਿਆਦਾ ਸਟਰੋਂਗ ਫੀਲਿੰਗਸ ਆ ਚੁੱਕੀਆਂ ਸੀ ਹੁਣ। ਹੁਣ ਕਿਰਨ ਨੂੰ ਖੋਣ ਦੇ ਡਰ ਨੇ ਮੈਨੂੰ ਉਸ ਦੇ ਹੋਰ ਨੇੜੇ ਲਿਆ ਦਿੱਤਾ ਸੀ। ਮੈਂ ਹੁਣ ਸੋਚ ਲਿਆ ਸੀ ਕਿ ਕਿਸੇ ਵੀ ਕੀਮਤ 'ਤੇ ਕਿਰਨ ਨੂੰ ਆਪਣੇ ਨਾਲੋਂ ਵੱਖ ਨਹੀਂ ਹੋਣ ਦੇਣਾ, ਫਿਰ ਚਾਹੇ ਜੋ ਹੁੰਦਾ ਹੋ ਜਾਵੇ। ਇਹ ਸਭ ਸੋਚਾਂ ਸੋਚਦੇ ਹੀ ਮੈਂ ਕਦੋਂ ਨੀਂਦ ਵਿੱਚ ਚਲਾ ਗਿਆ, ਮੈਨੂੰ ਪਤਾ ਹੀ ਨਹੀਂ ਸੀ ਲੱਗਿਆ। ਸਵੇਰੇ ਉੱਠਿਆ ਤਾਂ ਲੇਟ ਸੌਣ ਕਰਕੇ ਮੈਨੂੰ ਜਾਗ ਵੀ ਬਹੁਤ ਲੇਟ ਆਈ ਸੀ। ਤਿੰਨੇ ਜਾਣੀਆਂ ਥੱਲੇ ਜਾ ਚੁੱਕੀਆਂ ਸੀ, ਮੈਂ ਇਕੱਲਾ ਹੀ ਕਮਰੇ ਵਿੱਚ ਸੀ। ਮੈਂ ਥੱਲੇ ਗਿਆ ਤਾਂ ਮੁਸਕਾਨ ਸਾਫ਼ ਸਫਾਈ ਕਰ ਰਹੀ ਸੀ। ਉਸ ਦੇ ਕੋਲੋਂ ਲੰਘਦਿਆਂ ਸਾਡੀਆਂ ਅੱਖਾਂ ਆਪਸ 'ਚ ਮਿਲੀਆਂ, ਪਰ ਉਸਨੇ ਕਿਹਾ ਕੁਝ ਨਹੀਂ, ਬਸ ਸਫਾਈ ਕਰਦੀ ਰਹੀ। ਮੈਂ ਥੋੜ੍ਹਾ ਬੇਚੈਨ ਜਿਹਾ ਹੋਇਆ ਘੁੰਮ ਰਿਹਾ ਸੀ ਕਿ ਹੁਣ ਕੀ ਕਰੂ ਇਹ, ਮੰਮੀ ਡੈਡੀ ਨੂੰ ਕਦੋਂ ਦੱਸੂਗੀ ਜਾਂ ਕੁਝ ਹੋਰ ਕਰੂਗੀ। ਮੈਂ ਨਹਾ ਧੋ ਕੇ ਰੋਟੀ ਖਾਧੀ ਤਾਂ ਦੇਖਿਆ ਮੁਸਕਾਨ ਘਰੇ ਨਹੀਂ ਸੀ। ਮੁਸਕਾਨ ਕਿੱਥੇ ਗਈ? ਕਾਲਜ ਤੋਂ ਤਾਂ ਛੁੱਟੀ ਅੱਜ ਉਹਨੂੰ। ਮੈਂ ਮੰਮੀ ਨੂੰ ਪੁੱਛਿਆ। ਉਹ ਕਿਰਨ ਕੇ ਗਈ ਹੋਈ ਆ, ਮੰਮੀ ਨੇ ਗੰਦੇ ਕੱਪੜਿਆਂ ਦੀ ਪੰਡ ਚੁੱਕਦੇ ਹੋਏ ਜਵਾਬ ਦਿੱਤਾ। ਸਵੇਰੇ ਸਵੇਰੇ ਕੀ ਕੰਮ ਸੀ ਉਸਨੂੰ? ਮੈਂ ਫਿਰ ਪੁੱਛਿਆ। ਕੀ ਪਤਾ, ਕਹਿੰਦੀ ਮੈਂ ਹੋ ਕੇ ਆਉਂਦੀ ਹਾਂ ਉੱਧਰੋਂ, ਮੰਮੀ ਨੇ ਕੱਪੜੇ ਫੜ ਕੇ ਬਾਥਰੂਮ ਵੱਲ ਜਾਂਦੀ ਨੇ ਕਿਹਾ। ਮੇਰੇ ਦਿਮਾਗ 'ਚ ਕਈ ਖਿਆਲ ਆ ਰਹੇ ਸੀ ਕਿ ਪਤਾ ਨਹੀਂ ਕੀ ਕਰਨ ਚਲੀ ਗਈ ਉਹ ਸਵੇਰੇ ਸਵੇਰੇ ਉੱਧਰ। ਕਿਤੇ ਚਾਚੀ ਨੂੰ ਸਭ ਕੁਝ ਦੱਸਣ ਤਾਂ ਨਹੀਂ ਚਲੀ ਗਈ ਕਿ ਉਹ ਸਮਝਾ ਲੈਣ ਕਿਰਨ ਨੂੰ। ਪਰ ਇੱਦਾਂ ਕਰਨ ਨਾਲ ਜੇ ਇਹ ਗੱਲ ਚਾਚੇ ਨੂੰ ਪਤਾ ਲੱਗ ਜਾਂਦੀ ਤਾਂ ਸਾਡੇ ਘਰਾਂ ਵਿੱਚ ਲੜਾਈ ਪੈ ਜਾਣੀ ਸੀ। ਪਤਾ ਨਹੀਂ ਮੁਸਕਾਨ ਕੀ ਕਰ ਰਹੀ ਹੋਣੀ ਚਾਚੀ ਕੇ ਜਾ ਕੇ। ਇਸ ਗੱਲ ਦਾ ਪਤਾ ਮੈਂ ਇੱਕ ਹੋਰ ਤਰੀਕੇ ਨਾਲ ਲਗਾ ਸਕਦਾ ਸੀ। ਇਸ ਲਈ ਮੈਂ ਆਪਣਾ ਫੋਨ ਫੜਿਆ ਤੇ ਕਿਰਨ ਨੂੰ ਫੋਨ ਲਗਾਇਆ, ਪਰ ਉਸਨੇ ਫੋਨ ਨਾ ਚੁੱਕਿਆ। ਮੇਰੇ ਦੋ ਤਿੰਨ ਵਾਰ ਫੋਨ ਲਗਾਉਣ ਦੇ ਬਾਵਜੂਦ ਵੀ ਉਸਨੇ ਫੋਨ ਨਾ ਚੁੱਕਿਆ ਤੇ ਚੌਥੀ ਵਾਰ ਫੋਨ ਕੱਟ ਦਿੱਤਾ। ਮੈਂ ਸੋਚਿਆ ਕਿਤੇ ਉਹਨਾਂ ਘਰੇ ਕੋਈ ਸਿਆਪਾ ਤਾਂ ਨਹੀਂ ਪਿਆ ਹੋਇਆ, ਕਿਤੇ ਇਹ ਨਾ ਹੋਵੇ ਕਿਰਨ ਦੇ ਚਾਚੀ ਕੋਲੋਂ ਪੈ ਰਹੀਆਂ ਹੋਣ। ਮੈਂ ਫਟਾਫਟ ਚਾਚੀ ਕੇ ਘਰ ਵੱਲ ਨੂੰ ਤੁਰ ਪਿਆ। ਚਾਚੀ ਘਰ ਪਹੁੰਚਦਿਆਂ ਤਾਂ ਮੁਸਕਾਨ ਚਾਚੀ ਨਾਲ ਖੜ੍ਹੀ ਗੱਲਾਂ ਕਰ ਰਹੀ ਸੀ। ਕੋਲ ਹੀ ਕਿਰਨ ਖੜ੍ਹੀ ਹੀ ਸੀ। ਕਿਰਨ ਨੇ ਮੈਨੂੰ ਦੇਖ ਕੇ ਨਜ਼ਰਾਂ ਨੀਵੀਆਂ ਕਰ ਲਈਆਂ ਤੇ ਮੈਨੂੰ ਬੁਲਾਇਆ ਨਹੀਂ। ਮੈਂ ਵੀ ਕੋਲ ਖੜ੍ਹ ਕੇ ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ। ਸਭ ਕੁਝ ਨਾਰਮਲ ਹੀ ਸੀ।
ਕੁਝ ਇੱਦਾਂ ਦਾ ਨਹੀਂ ਸੀ ਹੋਇਆ ਜਿਸ ਦਾ ਮੈਨੂੰ ਡਰ ਸੀ, ਪਰ ਕਿਰਨ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਸੀ ਕਰ ਰਹੀ ਮੁਸਕਾਨ ਸਾਹਮਣੇ। ਮੈਂ ਥੋੜ੍ਹਾ ਚਿਰ ਉਹਨਾਂ ਨਾਲ ਗੱਲਾਂ ਕੀਤੀਆਂ ਤੇ ਵਾਪਸ ਘਰ ਆ ਗਿਆ। ਘੰਟੇ ਕੁ ਬਾਅਦ ਮੁਸਕਾਨ ਵੀ ਵਾਪਸ ਆ ਗਈ ਤੇ ਇੱਕ ਨਜ਼ਰ ਮੈਨੂੰ ਦੇਖ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੇਰੇ ਲਈ ਅੱਜ ਦਾ ਦਿਨ ਕੱਟਣਾ ਮੁਸ਼ਕਲ ਹੋ ਰਿਹਾ ਸੀ। ਮੈਂ ਥੋੜ੍ਹੀ ਟੈਨਸ਼ਨ ਵਿੱਚ ਸੀ ਕਿ ਦੱਸੂਗੀ ਮੁਸਕਾਨ ਕਿਸੇ ਨੂੰ ਜਾਂ ਨਹੀਂ। ਮੈਂ ਫਿਰ ਚਾਚੀ ਕੇ ਘਰ ਗਿਆ। ਚਾਚੀ ਬਾਥਰੂਮ 'ਚ ਨਹਾ ਰਹੀ ਸੀ। ਮੈਂ ਸਿੱਧਾ ਕਿਰਨ ਕੋਲ ਅੰਦਰ ਜਾ ਕੇ ਕਮਰੇ 'ਚ ਖਲੋ ਗਿਆ। ਕਿੱਦਾਂ, ਕੀ ਕਰਨ ਆਈ ਸੀ ਮੁਸਕਾਨ? ਚਾਚੀ ਨੂੰ ਕੁਝ ਦੱਸਿਆ ਤਾਂ ਨਹੀਂ ਉਹਨੇ? ਮੈਂ ਕਿਰਨ ਦਾ ਹੱਥ ਫੜ ਕੇ ਪੁੱਛਿਆ। ਨਹੀਂ, ਮੰਮੀ ਨੂੰ ਕੁਝ ਨਹੀਂ ਦੱਸਿਆ ਉਹਨਾਂ ਨੇ, ਪਰ ਮੈਨੂੰ ਬਹੁਤ ਬੋਲੇ ਦੀਦੀ, ਕਿਰਨ ਨੇ ਮੇਰੇ ਵੱਲ ਦੇਖਦੇ ਹੋਏ ਕਿਹਾ। ਮੈਂ, ਚਾਚੀ ਸਾਹਮਣੇ ਹੀ? ਕਿਰਨ, ਨਹੀਂ, ਮੈਨੂੰ ਉੱਪਰ ਲੈ ਗਈ ਸੀ ਕਿਸੇ ਬਹਾਨੇ, ਫਿਰ ਉੱਪਰ ਜਾ ਕੇ ਬਹੁਤ ਬੋਲੇ ਮੈਨੂੰ। ਮੈਂ ਤੇ ਰੋਣ ਹੀ ਲੱਗ ਪਈ ਸੀ। ਮੈਂ, ਅੱਛਾ, ਕੀ ਕਿਹਾ ਉਹਨੇ ਤੈਨੂੰ? ਕਿਰਨ, ਇਹੀ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਆਪਣੇ ਭਰਾ ਨਾਲ ਹੀ ਇੱਦਾਂ ਦੇ ਸਭ ਕੰਮ ਕਰਦਿਆਂ, ਕਿ ਕਿਰਨ ਤੇਰਾ ਚਚੇਰਾ ਭਰਾ, ਤੂੰ ਉਹਦੇ ਨਾਲ ਹੀ ਇਹ ਸਭ ਕਰ ਰਹੀ ਸੀ, ਕਿ ਤੈਨੂੰ ਅਕਲ ਹੈ ਨਹੀਂ ਮਾੜੀ ਜਿਹੀ ਵੀ? ਮੈਂ, ਅੱਛਾ। ਕਿਰਨ, ਹਮ। ਕਹਿੰਦੇ ਕਿ ਤੂੰ ਹੁਣ ਇੰਨੀ ਵੀ ਨਿਆਣੀ ਨਹੀਂ ਆ, ਇੰਨੀ ਸਮਝ ਤਾਂ ਤੈਨੂੰ ਖੁਦ ਨੂੰ ਹੋਣੀ ਚਾਹੀਦੀ ਆ ਕਿ ਕੀ ਗਲਤ ਆ ਤੇ ਕੀ ਸਹੀ। ਹੋਰ ਵੀ ਕਈ ਕੁਝ ਬੋਲਦੇ ਰਹੇ ਮੈਨੂੰ ਕਿੰਨਾ ਚਿਰ। ਮੈਂ, ਫਿਰ ਤੂੰ ਕੀ ਕਿਹਾ? ਕਿਰਨ, ਮੈਂ ਕਿਹਾ ਅਸੀਂ ਦੋਵੇਂ ਪਿਆਰ ਕਰਨ ਲੱਗ ਪਏ ਆਂ ਇੱਕ ਦੂਜੇ ਨਾਲ, ਤਾਂ ਕਰਕੇ ਇਹ ਸਭ ਕਰਦੇ ਸੀ। ਮੈਂ, ਫਿਰ? ਕਿਰਨ, ਇਹ ਸੁਣ ਕੇ ਤਾਂ ਦੀਦੀ ਮੇਰੇ ਥੱਪੜ ਹੀ ਮਾਰਨ ਲੱਗੇ ਸੀ। ਮੈਂ ਮਸੀਂ ਬਚਾਇਆ ਆਪਣੇ ਆਪ ਨੂੰ। ਕਹਿੰਦੇ ਕਿ ਤੇਰੇ ਪਿਆਰ ਦਾ ਭੂਤ ਕੱਢਦੀ ਆਂ ਮੈਂ, ਪਰ ਮੈਂ ਰੋਣ ਲੱਗ ਪਈ ਸੀ ਤਾਂ ਉਹਨਾਂ ਨੇ ਕੁਝ ਨਹੀਂ ਕਿਹਾ। ਫਿਰ ਮੈਨੂੰ ਸਮਝਾਉਣ ਲੱਗ ਪਏ ਕਿ ਮੁੰਡਿਆਂ ਨੂੰ ਇਸ ਉਮਰ 'ਚ ਸਿਰਫ ਕੁੜੀ ਦੇ ਸਰੀਰ ਨਾਲ ਮਤਲਬ ਹੁੰਦਾ, ਪਿਆਰ ਵਿਆਰ ਤਾਂ ਸਭ ਬਹਾਨਾ ਹੁੰਦਾ। ਕਹਿੰਦੇ ਕਰਨ ਦਾ ਵੀ ਦਿਮਾਗ ਖਰਾਬ ਹੋਇਆ ਪਿਆ ਜੋ ਤੇਰੇ ਨਾਲ ਇਹ ਸਭ ਕਰ ਰਿਹਾ, ਪਰ ਤੈਨੂੰ ਖੁਦ ਨੂੰ ਸਮਝ ਹੋਣੀ ਚਾਹੀਦੀ ਆ ਇੰਨੀ। ਮੈਂ, ਅੱਛਾ। ਕਿਰਨ, ਹਮ। ਫਿਰ ਪੁੱਛਦੇ ਸੀ ਕਿ ਕਿੰਨੇ ਚਿਰ ਤੋਂ ਚੱਲ ਰਿਹਾ ਇਹ ਸਭ? ਮੈਨੂੰ ਕਹਿੰਦੇ ਕਿ ਮੈਨੂੰ ਇੱਕ ਦੋ ਵਾਰ ਸ਼ੱਕ ਹੋਈ ਸੀ ਤੁਹਾਡੇ ਦੋਵਾਂ ਬਾਰੇ ਕਿ ਰਾਤ ਨੂੰ ਜਦੋਂ ਤੂੰ ਸਾਡੇ ਸੌਂਦੀ ਸੀ ਤਾਂ ਕਈ ਵਾਰ ਤੁਹਾਡੇ ਦੋਵਾਂ ਵੱਲੋਂ ਹਿੱਲ-ਜੁਲ ਦੀਆਂ ਆਵਾਜ਼ਾਂ ਆਉਂਦੀਆਂ ਸੀ, ਪਰ ਮੈਂ ਕਦੀ ਜ਼ਿਆਦਾ ਧਿਆਨ ਨਹੀਂ ਸੀ ਦਿੱਤਾ। ਪਰ ਕੱਲ੍ਹ ਰਾਤੀਂ ਜਦੋਂ ਆਵਾਜ਼ਾਂ ਜ਼ਿਆਦਾ ਆ ਰਹੀਆਂ ਸੀ ਤਾਂ ਮੈਂ ਜਾ ਕੇ ਲਾਈਟ ਜਗਾਈ। ਮੈਂ, ਅੱਛਾ। ਕਿਰਨ, ਹਮ। ਫਿਰ ਕਿੰਨਾ ਚਿਰ ਸਮਝਾਉਂਦੇ ਰਹੇ ਤੇ ਕਹਿੰਦੇ ਕਿ ਇਸ ਵਾਰ ਮਾਫ਼ ਕਰ ਰਹੀ ਹਾਂ ਤੈਨੂੰ, ਜੇ ਅੱਗੇ ਤੋਂ ਮੈਨੂੰ ਤੇ ਤੇਰੇ ਕਰਨ ਬਾਰੇ ਕੋਈ ਭਿਣਕ ਵੀ ਲੱਗੀ ਤਾਂ ਮੈਂ ਚਾਚੀ ਨੂੰ ਦੱਸ ਦੇਣਾ ਸਭ ਕੁਝ।
ਕਹਿੰਦੇ ਅੱਜ ਤੋਂ ਬਾਅਦ ਬੰਦ ਕਰ ਦੇ ਸਾਰਾ ਕੁਝ। ਮੈਂ, ਫਿਰ ਤੂੰ ਕੀ ਕਿਹਾ ਕਿ ਨਹੀਂ ਕਰਦੀ ਅੱਗੇ ਤੋਂ? ਕਿਰਨ, ਹਾਂ ਤੇ ਹੋਰ ਕੀ ਕਹਿਣਾ ਸੀ ਮੈਂ, ਇੰਨਾ ਬੋਲ ਰਹੀ ਸੀ ਮੈਨੂੰ। ਮੈਂ ਫਿਰ ਸੌਰੀ ਕਹਿ ਕੇ ਜਾਨ ਛੁਡਾਈ ਤੇ ਕਿਹਾ ਅੱਗੇ ਤੋਂ ਨਹੀਂ ਕਰਦੀ ਮੈਂ ਇੱਦਾਂ ਦਾ ਕੁਛ। ਫਿਰ ਕਿਤੇ ਜਾ ਕੇ ਬੋਲਣਾ ਬੰਦ ਹੋਏ। ਮੈਂ, ਚੱਲ ਦੱਸੂਗੀ ਤਾਂ ਨਹੀਂ ਹੁਣ ਉਹ ਕਿਸੇ ਨੂੰ? ਨਹੀਂ, ਹੁਣ ਨਹੀਂ ਦੱਸਣਾ, ਪਰ ਇਹ ਸਭ ਤੁਹਾਡੇ ਕਰਕੇ ਹੀ ਹੋਇਆ ਸੀ। ਤੁਸੀਂ ਮੈਨੂੰ ਮੰਜੇ 'ਤੇ ਖਿੱਚਿਆ ਸੀ, ਜੇ ਨਾ ਮੰਜੇ 'ਤੇ ਲਿਜਾਂਦੇ ਤਾਂ ਇੱਦਾਂ ਨਹੀਂ ਸੀ ਹੋਣਾ। ਮੈਂ ਤੁਹਾਨੂੰ ਇੰਨੀ ਵਾਰ ਕਿਹਾ ਸੀ ਕਿ ਇੰਨਾ ਰਿਸਕ ਨਾ ਲਿਆ ਕਰੋ, ਪਰ ਤੁਸੀਂ ਕਦੀ ਸੁਣੀ ਮੇਰੀ? ਸਾਰੀ ਰਾਤ ਸੁੱਤੀ ਨਹੀਂ ਮੈਂ ਇਸੇ ਟੈਨਸ਼ਨ 'ਚ ਕਿ ਸਵੇਰੇ ਪਤਾ ਨਹੀਂ ਕੀ ਹੋਊਗਾ। ਕਿਰਨ ਨੇ ਨਾਰਾਜ਼ਗੀ ਜਿਹੀ ਨਾਲ ਕਿਹਾ, ਯਾਰ ਨਹੀਂ ਰਿਹਾ ਜਾਂਦਾ ਮੇਰੇ ਕੋਲੋਂ ਤੇਰੇ ਨਾਲ ਪਿਆਰ ਕਰਨ ਤੋਂ ਬਿਨਾਂ। ਤੇ ਫਿਰ ਮੈਂ ਕੀ ਕਰਾਂ ਇਹਦੇ 'ਚ? ਰਾਤੀਂ ਵੀ ਨਹੀਂ ਰੁਕਿਆ ਗਿਆ। ਮੈਂ ਇਮੋਸ਼ਨਲ ਜਿਹੀ ਗੱਲ ਕਰਦੇ ਹੋਏ ਕਿਹਾ, ਅੱਛਾ, ਹਰ ਵੇਲੇ ਪਿਆਰ ਹੀ ਪਿਆਰ ਤਾਂ ਸੁੱਝਦਾ ਤੁਹਾਨੂੰ। ਕਿਰਨ ਨੇ ਮੇਰੀ ਗੱਲ ਸੁਣ ਕੇ ਮੁਸਕਰਾ ਕੇ ਮੇਰੇ ਵੱਲ ਦੇਖਦੇ ਹੋਏ ਕਿਹਾ, ਹਮ, ਤੈਨੂੰ ਪਤਾ ਨਾ ਕਿ ਮੈਂ ਤੇਰੇ ਨਾਲ ਕਿੰਨਾ ਪਿਆਰ ਕਰਦਾ। ਮੈਂ ਕਿਰਨ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਫੜਦੇ ਹੋਏ ਕਿਹਾ, ਹਮ, ਪਤਾ। ਕਿਰਨ ਨੇ ਮੇਰੇ ਵੱਲ ਦੇਖਦੇ ਹੋਏ ਸਿਰ ਹਿਲਾ ਕੇ ਕਿਹਾ, ਤੈਨੂੰ ਪਤਾ ਤੇਰੇ ਨਾਲ ਬਹੁਤ ਪਿਆਰ ਕਰਦਾ ਮੈਂ, ਤੇਰੇ ਬਿਨਾਂ ਰਹਿ ਨਹੀਂ ਸਕਦਾ। ਹੋਰ ਕੋਈ ਮੇਰੇ ਨਾਲ ਰਹੇ ਜਾਂ ਨਾ ਰਹੇ, ਪਰ ਤੈਨੂੰ ਨਹੀਂ ਛੱਡ ਸਕਦਾ ਮੈਂ। ਮੈਂ ਸਿੱਧਾ ਕਿਰਨ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, ਐਵੇਂ ਮੁਸਕਾਨ ਦੀਆਂ ਗੱਲਾਂ 'ਚ ਆ ਕੇ ਮੇਰੇ ਤੋਂ ਦੂਰ ਨਾ ਹੋਣ ਲੱਗ ਪਵੀਂ ਤੂੰ। ਮੇਰੇ ਕੋਲ ਜੀਅ ਨਹੀਂ ਹੋਣਾ ਤੇਰੇ ਬਿਨਾਂ ਜੇ ਤੂੰ ਮੇਰੇ ਤੋਂ ਦੂਰ ਹੋਈ ਤਾਂ। ਮੈਂ ਕਿਰਨ ਨੂੰ ਆਪਣੀਆਂ ਫੀਲਿੰਗਸ ਦੱਸਦੇ ਹੋਏ ਕਿਹਾ, ਨਹੀਂ ਨਹੀਂ, ਦੂਰ ਕਿਉਂ ਹੋਣਾ ਮੈਂ ਤੁਹਾਡੇ ਤੋਂ? ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ। ਮੇਰੇ ਲਈ ਵੀ ਇੰਨਾ ਸੌਖਾ ਨਹੀਂ ਆ ਹੁਣ ਤੁਹਾਡੇ ਤੋਂ ਦੂਰ ਹੋਣਾ। ਮੈਂ ਕਿਤੇ ਨਹੀਂ ਜਾਂਦੀ ਤੁਹਾਡੇ ਤੋਂ ਦੂਰ, ਤੁਹਾਡੇ ਕੋਲ ਹੀ ਆ ਮੈਂ। ਕਿਰਨ ਨੇ ਮੁਸਕਰਾਉਂਦੇ ਨੇ ਕਿਹਾ। ਮੈਂ, ਸੱਚੀ ਕਿਰਨ? ਹਮ ਜਾਨੂ। ਕਿਰਨ ਦੇ ਮੂੰਹੋਂ ਜਾਨੂ ਸੁਣ ਕੇ ਮੈਂ ਉਸ ਨੂੰ ਘੁੱਟ ਕੇ ਜੱਫੀ ਪਾ ਲਈ। ਆਈ ਲਵ you ਜਾਨ। ਮੈਂ ਕਿਰਨ ਨੂੰ ਜੱਫੀ ਪਾ ਕੇ ਘੁੱਟਦੇ ਹੋਏ ਕਿਹਾ। ਕਿਰਨ ਨੇ ਵੀ ਮੈਨੂੰ ਜੱਫੀ ਪਾ ਕੇ ਆਪਣੇ ਨਾਲ ਘੁੱਟ ਲਿਆ ਤੇ ਆਈ ਲਵ you to ਜਾਨੂ ਕਿਹਾ। ਮੈਂ ਖੁਸ਼ ਸੀ ਕਿ ਕਿਰਨ ਉੱਤੇ ਮੁਸਕਾਨ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਸੀ ਹੋਇਆ। ਇੱਕ ਪਾਸੇ ਪਿਆਰ ਤਾਂ ਉਹਦਾ ਮੇਰੇ ਨਾਲ ਹੈ ਹੀ ਸੀ, ਦੂਸਰੇ ਪਾਸੇ ਹੁਣ ਉਸਨੂੰ ਵੀ ਆਪਣੇ ਸਰੀਰ ਦੀ ਭੁੱਖ ਸੀ, ਜੋ ਕਿ ਮੈਂ ਹੀ ਮਿਟਾਉਂਦਾ ਸੀ। ਸ਼ਾਇਦ ਇਸ ਲਈ ਵੀ ਉਹ ਮੁਸਕਾਨ ਦੇ ਸਮਝਾਉਣ ਦੇ ਬਾਵਜੂਦ ਵੀ ਮੇਰੇ ਨਾਲ ਇਹ ਸਭ ਕਰਨਾ ਬੰਦ ਨਹੀਂ ਸੀ ਕਰਨਾ ਚਾਹੁੰਦੀ। ਮੈਂ ਥੋੜ੍ਹਾ ਚਿਰ ਕਿਰਨ ਨਾਲ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਫਿਰ ਚਾਚੀ ਦੇ ਬਾਥਰੂਮ ਚੋਂ ਨਿਕਲਣ ਤੋਂ ਪਹਿਲਾਂ ਹੀ ਵਾਪਸ ਘਰ ਆ ਗਿਆ। ਮੁਸਕਾਨ ਤੇ ਮੈਂ ਆਪਸ 'ਚ ਕੋਈ ਗੱਲ ਨਹੀਂ ਸੀ ਕਰ ਰਹੇ। ਮੇਰੇ ਦਿਮਾਗ ਵਿੱਚ ਇਹ ਵੀ ਸੀ ਕਿ ਹੋ ਸਕਦਾ ਇਹ ਮੰਮੀ ਨੂੰ ਸਾਰਾ ਕੁਝ ਦੱਸ ਦੇਵੇ। ਚਾਚੀ ਹੋਣਾਂ ਨੂੰ ਤਾਂ ਦੋਵਾਂ ਪਰਿਵਾਰਾਂ ਵਿੱਚ ਲੜਾਈ ਪੈਣ ਦੇ ਡਰ ਤੋਂ ਨਾ ਦੱਸਿਆ ਹੋਊ, ਪਰ ਹੁਣ ਮੈਨੂੰ ਕੋਈ ਪਰਵਾਹ ਨਹੀਂ ਸੀ ਜੇ ਦੱਸ ਵੀ ਦਿੰਦੀ ਤਾਂ। ਮੈਂ ਘਰੇ ਬੇਫਿਕਰਾ ਹੋਇਆ ਘੁੰਮ ਰਿਹਾ ਸੀ। ਮੈਂ ਆਪਣੇ ਫੋਨ ਤੇ ਲੱਗਾ ਹੋਇਆ ਸੀ ਜਦੋਂ ਮੁਸਕਾਨ ਕਮਰੇ ਵਿੱਚ ਆਈ। ਮੈਨੂੰ ਕਮਰੇ ਵਿੱਚ ਬੈੱਡ ਤੇ ਇਕੱਲਾ ਬੈਠਾ ਦੇਖ ਕੇ ਉਹ ਮੇਰੇ ਕੋਲੇ ਆ ਕੇ ਖਲੋ ਗਈ। "ਇੱਕ ਮਿੰਟ, ਗੱਲ ਕਰਨੀ ਆ ਤੇਰੇ ਨਾਲ।" ਮੁਸਕਾਨ ਨੇ ਮੇਰੇ ਕੋਲ ਆ ਕੇ ਮੇਰੇ ਵੱਲ ਦੇਖਦਿਆਂ ਕਿਹਾ। "ਹਾਂ ਕਰ, ਕੀ ਗੱਲ ਕਰਨੀ ਆ?" ਮੈਂ ਫੋਨ ਤੋਂ ਧਿਆਨ ਹਟਾ ਕੇ ਉਸ ਵੱਲ ਦੇਖਦਿਆਂ ਹੋਇਆਂ ਕਿਹਾ। "ਮੁਸਕਾਨ, ਤੂੰ ਜੋ ਕਰ ਰਿਹਾ ਕਿਰਨ ਨਾਲ, ਉਹ ਸਹੀ ਨਹੀਂ ਕਰ ਰਿਹਾ।" ਮੈਂ ਜਾਣ ਬੁੱਝ ਕੇ ਅਣਜਾਣ ਬਣਦਿਆਂ, "ਕੀ ਕਰ ਰਿਹਾ ਮੈਂ?" ਮੁਸਕਾਨ, ਤੈਨੂੰ ਪਤਾ ਹੀ ਆ ਮੈਂ ਕੀ ਕਹਿ ਰਹੀ ਆਂ, ਜੋ ਤੁਸੀਂ ਦੋਵੇਂ ਰਾਤੀਂ ਕਰ ਰਹੇ ਸੀ। ਮੈਂ, ਤੇ ਹਾਂ, ਉਹ ਤੇ ਕਿਰਨ ਦੀ ਮਰਜ਼ੀ ਨਾਲ ਹੀ ਕਰ ਰਹੇ ਸੀ। ਮੈਂ ਕਿਹੜਾ ਧੱਕੇ ਨਾਲ ਕਰ ਰਿਹਾ ਸੀ ਜਿਹੜਾ ਤੂੰ ਕਹਿ ਰਹੀ ਆਂ ਕਿ ਸਹੀ ਨਹੀਂ ਕਰ ਰਿਹਾ ਮੈਂ ਉਹਦੇ ਨਾਲ। ਮੁਸਕਾਨ, ਨਿਆਣੀ ਆ ਅਜੇ ਉਹ, ਉਹਨੂੰ ਸਹੀ ਗਲਤ ਦਾ ਨਹੀਂ ਪਤਾ ਅਜੇ, ਪਰ ਤੂੰ ਤੇ ਸਿਆਣਾ ਬਣ ਜਾ। ਮੈਂ, ਨਿਆਣੀ ਕਿੱਧਰੋਂ ਲੱਗਦੀ ਆ ਹੁਣ ਤੈਨੂੰ ਉਹ? ਕੰਮ ਉਹਦੇ ਨਿਆਣੀਆਂ ਵਾਲੇ ਨਹੀਂ ਆ ਹੁਣ। ਰਾਤੀਂ ਦੇਖਿਆ ਹੀ ਆ ਤੂੰ ਉਹ ਮੇਰੇ ਨਾਲ ਸਿਆਣਿਆਂ ਵਾਲੇ ਕੰਮ ਕਰਦੀ ਨੂੰ। ਨਾਲੇ ਤੂੰ ਤੇ ਅਜੇ ਬਾਕੀ ਕੁਝ ਨਹੀਂ ਦੇਖਿਆ ਜੋ ਅਸੀਂ ਕਰਦੇ ਹੁੰਦੇ ਆਂ। ਜੇ ਤੂੰ ਕਿਰਨ ਨੂੰ ਮੇਰੇ ਨਾਲ ਉਹ ਸਭ ਕਰਦੀ ਨੂੰ ਦੇਖ ਲਵੇਂ ਤਾਂ ਉਹਨੂੰ ਕਦੀ ਨਿਆਣੀ ਨਾ ਕਹੇਂ। ਇਸ ਲਈ ਇਹ ਭੁੱਲ ਜਾ, ਉਹ ਨਿਆਣੀ ਨਹੀਂ ਰਹੀ ਹੁਣ। ਨਾਲੇ 18 ਸਾਲ ਦੀ ਕੁੜੀ ਨਿਆਣੀ ਨਹੀਂ ਹੁੰਦੀ। ਮੈਂ ਕਿੰਨਾ ਕੁਝ ਹੀ ਬਕ ਗਿਆ। ਮੈਂ ਵੀ ਸਲੀਕੇ ਵਿੱਚ ਗੱਲ ਨਹੀਂ ਸੀ ਕਰਨਾ ਚਾਹੁੰਦਾ, ਸਗੋਂ ਪੂਰਾ ਖੁੱਲ੍ਹ ਕੇ ਉਸ ਨਾਲ ਗੱਲ ਕਰ ਰਿਹਾ ਸੀ। ਮੁਸਕਾਨ, ਤੇਰੇ ਤੋਂ 5 ਸਾਲ ਛੋਟੀ ਆ ਉਹ। ਨਾਲੇ ਸਭ ਤੋਂ ਵੱਡੀ ਗੱਲ ਦੇਖ ਕਿ ਤੁਹਾਡੇ ਦੋਵਾਂ ਦਾ ਰਿਸ਼ਤਾ ਕੀ ਆ ਆਪਸ ਵਿੱਚ। ਤੇਰੀ ਭੈਣ ਲੱਗਦੀ ਆ ਉਹ। ਇੰਨਾ ਵੀ ਨਹੀਂ ਸੋਚਿਆ ਤੂੰ ਕਦੀ? ਮੇਰੀ ਭੈਣ ਨਹੀਂ ਰਹੀ ਹੁਣ ਉਹ, ਹੁਣ ਤੇ ਭਾਬੀ ਆ ਉਹ। ਮੈਂ ਬੜੀ ਬੇਸ਼ਰਮੀ ਨਾਲ ਕਿਹਾ। ਸ਼ਰਮ ਨਹੀਂ ਆਉਂਦੀ ਤੈਨੂੰ ਇੰਨੀ ਗੱਲ ਕਹਿੰਦਿਆਂ ਹੋਇਆਂ? ਮੁਸਕਾਨ ਨੇ ਮੂੰਹ ਜਿਹਾ ਬਣਾ ਕੇ ਕਿਹਾ। ਮੈਂ ਸਿੱਧਾ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੁਸਕਾਨ ਨੇ ਮੂੰਹ ਜਿਹਾ ਬਣਾ ਕੇ ਕਿਹਾ। ਮੁਸਕਾਨ, ਕਿਰਨ ਨਾਲ ਇੱਦਾਂ ਦੇ ਕੰਮ ਕਰਨਾ ਛੱਡ ਦੇ ਤੂੰ। ਮੈਂ, ਪੱਕਾ ਛੱਡ ਦੇਵਾਂਗਾ। ਮੁਸਕਾਨ: ਹਮ, ਛੱਡ ਦੇ ਇਹ ਸਭ ਤੇ ਉਹਦੇ ਨਾਲ ਚੰਗੇ ਭਰਾਵਾਂ ਵਾਂਗ ਬਣ ਕੇ ਰਹਿ। ਮੈਂ: ਹਮ, ਚੱਲ ਛੱਡ ਦਊਂਗਾ ਜੇ ਤੂੰ ਕਹਿੰਦੀ ਆਂ ਤਾਂ, ਪਰ ਇੱਕ ਸ਼ਰਤ ਆ। ਮੁਸਕਾਨ: ਸ਼ਰਤ? ਕਿਹੜੀ ਸ਼ਰਤ? ਉਹਦੇ ਨਾਲ ਸਭ ਕੁਝ ਛੱਡ ਦੂੰਗਾ ਜੇ ਤੂੰ ਮੈਨੂੰ ਉਹ ਸਭ ਕਰਨ ਦੇਵੇਂਗੀ ਜੋ ਮੈਂ ਉਹਦੇ ਨਾਲ ਕਰਦਾਂ। ਮੈਂ ਸਿੱਧਾ ਮੁਸਕਾਨ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ। ਦਿਮਾਗ ਖਰਾਬ ਹੋ ਗਿਆ ਤੇਰਾ? ਮੁਸਕਾਨ ਨੇ ਮੇਰੇ ਮੂੰਹੋਂ ਇਹ ਗੱਲ ਸੁਣ ਕੇ ਥੋੜ੍ਹਾ ਹੈਰਾਨ ਹੁੰਦੇ ਹੋਏ ਕਿਹਾ। ਦੇਖ ਲਾ, ਮੈਂ ਤੇ ਅੱਗੇ ਤੇਰੇ ਨਾਲ ਉਹ ਸਭ ਕਰਨਾ ਚਾਹੁੰਦਾ, ਜੇ ਤੂੰ ਵੀ ਕਰਨਾ ਚਾਹੁੰਦੀ ਆਂ ਤਾਂ ਦੱਸ। ਮੈਂ ਸਿੱਧਾ ਹੀ ਮੁਸਕਾਨ ਨੂੰ ਆਪਣੇ ਦਿਲ ਦੀ ਗੱਲ ਦੱਸਦੇ ਹੋਏ ਕਿਹਾ, ਕਿਉਂਕਿ ਹੁਣ ਤਾਂ ਉਸ ਨੂੰ ਪਤਾ ਲੱਗ ਹੀ ਗਿਆ ਸੀ ਕਿ ਮੈਂ ਆਪਣੀਆਂ ਭੈਣਾਂ ਬਾਰੇ ਹੀ ਗੰਦੀ ਸੋਚ ਰੱਖਦਾ ਹਾਂ। ਉਹ ਤਾਂ ਮੈਨੂੰ ਪਹਿਲਾਂ ਤੋਂ ਹੀ ਪਤਾ ਲੱਗ ਗਿਆ ਸੀ ਤੇਰੇ ਇਰਾਦਿਆਂ ਦਾ, ਜਦੋਂ ਤੂੰ ਮੈਨੂੰ ਵਾਰ-ਵਾਰ ਟੱਚ ਕਰਦਾ ਰਹਿੰਦਾ ਸੀ। ਨਾਲੇ ਕੱਲ੍ਹ ਤੂੰ ਮੇਰੇ ਪਿੱਛੇ ਵੀ ਟੱਚ ਕੀਤਾ ਸੀ ਦੋ ਤਿੰਨ ਵਾਰ, ਪਰ ਤੈਨੂੰ ਇੰਨੀ ਨਹੀਂ ਸ਼ਰਮ ਆਈ ਕਿ ਮੈਂ ਸਕੀ ਭੈਣ ਆ ਤੇਰੀ, ਤੂੰ ਮੇਰੇ ਨਾਲ ਹੀ ਇੱਦਾਂ ਦੇ ਕੰਮ ਕਰਨਾ ਚਾਹੁੰਦਾ, ਕੁਝ ਤਾਂ ਸ਼ਰਮ ਕਰ ਲਾ। ਮੁਸਕਾਨ ਨੇ ਥੋੜ੍ਹਾ ਗੁੱਸੇ ਵਿੱਚ ਆਉਂਦੇ ਕਿਹਾ। ਮੈਂ: ਮੈਨੂੰ ਨਹੀਂ ਸ਼ਰਮ ਯਾਰ, ਤੂੰ ਮੇਰੇ ਨਾਲ ਇੱਦਾਂ ਦੀਆਂ ਸਮਝਦਾਰ ਵਾਲੀਆਂ ਗੱਲਾਂ ਨਾ ਕਰ, ਮੇਰਾ ਜੋ ਮਨ ਆ ਮੈਂ ਉਹੀ ਕਰੂੰਗਾ। ਮੁਸਕਾਨ ਮੇਰੀ ਗੱਲ ਸੁਣ ਕੇ ਚੁੱਪ ਰਹੀ ਤੇ ਬਸ ਮੇਰੇ ਵੱਲ ਘੂਰ ਕੇ ਦੇਖਦੀ ਰਹੀ। ਹੁਣ ਜਾ ਕੰਮ ਕਰ ਆਪਣਾ, ਨਹੀਂ ਤਾਂ ਮੈਂ ਇੱਥੇ ਬੈੱਡ 'ਤੇ ਹੀ ਲੰਮੀ ਪਾ ਲੈਣਾ ਤੈਨੂੰ। ਮੈਂ ਸਿੱਧਾ ਹੀ ਕਿਹਾ। ਸ਼ਰਮ ਦਾ ਘਾਟਾ ਤੈਨੂੰ ਤੇ ਅੱਗੇ ਤੋਂ ਬੁਲਾਈਂ ਨਾ ਤੂੰ ਮੈਨੂੰ। ਉਹ ਮੇਰਾ ਭਰਾ ਨਹੀਂ ਹੋ ਸਕਦਾ ਜੋ ਮੇਰੇ ਬਾਰੇ ਹੀ ਇੰਨੀ ਗੰਦੀ ਸੋਚ ਰੱਖਦਾ ਹੋਵੇ। ਮੁਸਕਾਨ ਨੇ ਗੁੱਸੇ ਵਿੱਚ ਕਿਹਾ ਤੇ ਮੁੜ ਕੇ ਕਮਰੇ 'ਚੋਂ ਬਾਹਰ ਚਲੀ ਗਈ। ਅੱਜ ਇਸ ਗੱਲਬਾਤ ਦੌਰਾਨ ਮੈਂ ਮੁਸਕਾਨ ਨਾਲ ਪਹਿਲੀ ਵਾਰ ਇੱਦਾਂ ਦੀਆਂ ਗੱਲਾਂ ਹੀ ਕੀਤੀਆਂ ਸੀ ਤੇ ਮੈਂ ਸੋਚ ਲਿਆ ਸੀ ਕਿ ਹੁਣ ਇਹਦੇ ਨਾਲ ਇੱਦਾਂ ਹੀ ਪੁੱਠੀਆਂ ਗੱਲਾਂ ਕਰਿਆ ਕਰਨੀਆਂ। ਜੇ ਝੱਟ ਨਾ ਕਰੂਗੀ ਤਾਂ ਘੱਟੋ ਘੱਟ ਇਹਦੇ ਨਾਲ ਪੁੱਠੀਆਂ ਗੱਲਾਂ ਕਰਕੇ ਹੀ ਸਵਾਦ ਲਊਂਗਾ। ਮੈਨੂੰ ਲੱਗਦਾ ਤਾਂ ਨਹੀਂ ਸੀ ਕਿ ਮੁਸਕਾਨ ਕਦੀ ਵੀ ਇਸ ਕੰਮ ਲਈ ਰਾਜ਼ੀ ਹੋਊਗੀ, ਪਰ ਫਿਰ ਵੀ ਮੈਂ ਸੋਚਣ ਲੱਗ ਪਿਆ ਸੀ ਕਿ ਜੇ ਕਿਤੇ ਮੁਸਕਾਨ ਮੰਨ ਜਾਵੇ ਤਾਂ ਫਿਰ ਤਾਂ ਮੇਰੇ ਨਜ਼ਾਰੇ ਦੁੱਗਣੇ ਹੋ ਜਾਣੇ ਆ। ਹਰ ਵੇਲੇ ਇਹ ਘਰ 'ਚ ਮੇਰੇ ਆਸ-ਪਾਸ ਹੀ ਹੁੰਦੀ ਆ, ਜਦੋਂ ਜੀਅ ਕੀਤਾ ਮੈਂ ਫੜ ਲਿਆ ਕਰਨੀ ਤੇ ਇੱਕੋ ਘਰ 'ਚ ਰਹਿੰਦੇ ਹੋਣ ਕਰਕੇ ਮੌਕੇ ਵੀ ਬਹੁਤ ਮਿਲਣੇ ਆ। ਇੱਕ ਦਿਨ 'ਚ ਕਈ ਵਾਰ ਗੁਫਾ ਲੈ ਸਕਦਾ ਸੀ ਮੈਂ ਇਹਦੀ, ਪਰ ਗੱਲ ਤਾਂ ਸਾਰੀ ਮੁਸਕਾਨ ਦੇ ਮੰਨਣ 'ਤੇ ਆਉਂਦੀ ਸੀ। ਅਗਲੇ ਦਿਨ ਮੁਸਕਾਨ ਮੇਰੇ ਨਾਲ ਕੋਈ ਗੱਲ ਨਹੀਂ ਸੀ ਕਰ ਰਹੀ, ਉਹ ਮੈਨੂੰ ਇਗਨੋਰ ਹੀ ਕਰ ਰਹੀ ਸੀ। ਬਰਾਂਡੇ ਵਿੱਚ ਉਹ ਮੇਰੇ ਕੋਲ ਦੀ ਲੰਘੀ ਤਾਂ ਮੈਂ ਪਿੱਛੋਂ ਉਸ ਦੇ ਸਰੀਰ ਨੂੰ ਘੂਰਨ ਲੱਗ ਪਿਆ। ਹੌਟ ਬਹੁਤ ਲੱਗਦੀ ਏਂ ਤੂੰ ਮੈਨੂੰ, ਮੈਂ ਉਸ ਨੂੰ ਆਪਣੇ ਕੋਲੋਂ ਲੰਘਦੀ ਨੂੰ ਦੇਖ ਕੇ ਕਿਹਾ। ਮੁਸਕਾਨ ਨੇ ਸੁਣ ਤਾਂ ਲਿਆ, ਪਰ ਕੁਝ ਬੋਲੀ ਨਹੀਂ ਸੀ, ਬਸ ਪਿੱਛੇ ਦੇਖ ਕੇ ਮੈਨੂੰ ਇੱਕ ਨਜ਼ਰ ਘੂਰਿਆ ਤੇ ਫਿਰ ਅੱਗੇ ਚਲੀ ਗਈ। ਫਿਰ ਉਹ ਥੋੜ੍ਹੀ ਦੇਰ ਬਾਅਦ ਰਸੋਈ 'ਚ ਜਾਣ ਲੱਗੀ ਤਾਂ ਮੈਂ ਪਿੱਛਿਓਂ ਆਪਣੇ ਹੱਥ ਨਾਲ ਉਸ ਦੀ ਛੋਟੀ ਗੁਫਾ ਵਿਚਕਾਰੋਂ ਮੁੱਠੀ ਦਬੋਚ ਕੇ ਉਸ ਨੂੰ ਅੱਗੇ ਧਕੇਲ ਦਿੱਤਾ ਤੇ ਕਿਹਾ, "ਪਾਣੀ ਦਵੀਂ ਮੈਨੂੰ ਇੱਕ ਗਲਾਸ।" "ਆਪ ਲੈ ਲਾ ਜਾ ਕੇ," ਮੁਸਕਾਨ ਨੇ ਪਿੱਛੇ ਮੁੜ ਕੇ ਗੁੱਸੇ ਨਾਲ ਮੈਨੂੰ ਦੇਖ ਕੇ ਕਿਹਾ। ਮੁਸਕਾਨ ਦੀ ਇਹ ਗੱਲ ਕਮਰੇ 'ਚੋਂ ਬਾਹਰ ਆਉਂਦੀ ਮੰਮੀ ਨੇ ਸੁਣ ਲਈ। "ਦੇ ਦੇ ਤਾਂ ਪਾਣੀ, ਇੱਕ ਗਲਾਸ ਪਾਣੀ ਦਾ ਨਹੀਂ ਫੜਾ ਸਕਦੀ ਤੂੰ?" ਮੰਮੀ ਨੇ ਮੁਸਕਾਨ ਨੂੰ ਡਾਂਟਦੇ ਹੋਏ ਕਿਹਾ। "ਹਮ, ਫੜਾ ਦਿੰਨੀ ਆਂ ਮੰਮੀ," ਮੁਸਕਾਨ ਨੇ ਮੰਮੀ ਦੇ ਕਹਿਣ 'ਤੇ ਕਿਹਾ। ਮੁਸਕਾਨ ਰਸੋਈ 'ਚ ਗਈ ਤੇ ਮਗਰ ਹੀ ਮੈਂ ਗਿਆ। ਮੁਸਕਾਨ ਮੇਰੇ ਅੰਦਰ ਆਉਂਦਿਆਂ ਹੀ ਮੈਨੂੰ ਪਹਿਲਾਂ ਹੀ ਧਮਕੀ ਦੇਣ ਲੱਗ ਪਈ, "ਮੈਂ ਮੰਮੀ ਨੂੰ ਦੱਸ ਦੇਣਾ ਜੇ ਮੈਨੂੰ ਟੱਚ ਕੀਤਾ ਤੇ।" ਮੁਸਕਾਨ ਨੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ। "ਨਹੀਂ ਕਰਦਾ ਕੁਛ ਤੇਰੇ ਨਾਲ," ਮੈਂ ਮੁਸਕਰਾ ਕੇ ਕਿਹਾ। ਪਰ ਹੁਣ ਮੈਨੂੰ ਉਹਦੀ ਧਮਕੀ ਦੀ ਕੋਈ ਪਰਵਾਹ ਨਹੀਂ ਸੀ। ਮੁਸਕਾਨ ਪਰੇ ਹੋ ਕੇ ਟੂਟੀ ਤੋਂ ਗਿਲਾਸ ਵਿੱਚ ਪਾਣੀ ਭਰਨ ਲੱਗ ਪਈ। ਉਸ ਦੀ ਪਿੱਠ ਮੇਰੇ ਵੱਲ ਸੀ। ਮੈਂ ਫਟਾਫਟ ਬਾਹਰ ਵੱਲ ਨਿਗਾਹ ਮਾਰੀ ਤੇ ਸਿੱਧਾ ਮੁਸਕਾਨ ਦੇ ਪਿੱਛੇ ਜਾ ਕੇ ਉਸ ਦੇ ਸੱਜੇ ਪਾਪੜ 'ਤੇ ਇੱਕ ਕਰਾਰਾ ਜਿਹਾ ਚਟਾਕ ਕਰਦਾ ਥੱਪੜ ਮਾਰ ਦਿੱਤਾ, ਜਿਸ ਨਾਲ ਉਸ ਦਾ ਪਾਪੜ ਹਿਲਦਾ ਹੋਇਆ ਦੇਖਣ 'ਤੇ ਮੈਨੂੰ ਬਹੁਤ ਮਜ਼ਾ ਆਇਆ। ਪਾਪੜ 'ਤੇ ਜ਼ੋਰ ਨਾਲ ਥੱਪੜ ਵੱਜਣ 'ਤੇ ਮੁਸਕਾਨ ਦੇ ਮੂੰਹੋਂ ਦਰਦ ਨਾਲ ਆਹ ਨਿਕਲਿਆ ਤੇ ਉਹ ਆਪਣਾ ਹੱਥ ਪਾਪੜ 'ਤੇ ਰੱਖ ਕੇ ਮਲਣ ਲੱਗੀ ਤੇ ਫਿਰ ਪਿੱਛੇ ਮੇਰੇ ਵੱਲ ਗੁੱਸੇ ਨਾਲ ਦੇਖਿਆ ਤੇ ਆਪਣੇ ਦੂਸਰੇ ਹੱਥ ਵਿੱਚ ਫੜਿਆ ਪਾਣੀ ਦਾ ਭਰਿਆ ਗਿਲਾਸ ਇੱਕਦਮ ਮੇਰੇ ਉੱਪਰ ਪਾ ਦਿੱਤਾ ਤੇ ਕਿਹਾ, "ਹੁਣ ਦੱਸ।" ਪਾਣੀ ਨਾਲ ਮੇਰੀ ਕੋਟੀ ਤੇ ਕਮੀਜ਼ ਗਿੱਲੀ ਹੋ ਗਈ ਸੀ। ਮੈਂ ਹੈਰਾਨ ਜਿਹਾ ਹੋ ਗਿਆ। ਪਹਿਲਾਂ ਤੇ ਮੈਂ ਸੋਚਿਆ ਰਸੋਈ 'ਚ ਇਹਨੂੰ ਫੜ ਕੇ ਇਹਦੇ ਪਾਪੜ ਫੜ ਕੇ ਹੋਰ ਮਸਲਾਂ ਤੇ ਦੋ ਤਿੰਨ ਕਰਾਰੇ ਥੱਪੜ ਹੋਰ ਮਾਰ ਕੇ ਇਹਨੂੰ ਦਰਦ ਦੇਵਾਂ ਪਾਣੀ ਸੁੱਟਣ ਦੇ ਬਦਲੇ। ਪਰ ਮੰਮੀ ਦੇ ਰਸੋਈ 'ਚ ਆਉਣ ਦੇ ਡਰ ਕਰਕੇ ਮੈਂ ਕੁਝ ਨਹੀਂ ਕੀਤਾ ਤੇ ਰਸੋਈ 'ਚੋਂ ਬਾਹਰ ਜਾ ਕੇ ਸਿੱਧਾ ਕਮਰੇ 'ਚ ਜਾ ਕੇ ਆਪਣੇ ਕੱਪੜੇ ਬਦਲਣ ਲੱਗ ਪਿਆ। ਪਾਣੀ ਡੁੱਲ੍ਹੇ ਦਾ ਤਾਂ ਕੋਈ ਨਾ, ਪਰ ਜਿਹੜਾ ਸਵਾਦ ਮੈਨੂੰ ਉਹਦੇ ਮੋਟੇ ਪਾਪੜ 'ਤੇ ਥੱਪੜ ਮਾਰ ਕੇ ਆਇਆ ਸੀ, ਉਹ ਮੈਂ ਹੀ ਜਾਣਦਾ ਸੀ। ਇਸ ਤੋਂ ਬਾਅਦ ਤਾਂ ਮੈਂ ਮੁਸਕਾਨ ਨੂੰ ਹਰ ਵੇਲੇ ਗੰਦੇ ਕਮੈਂਟ ਕਰਕੇ ਛੇੜਨਾ ਸ਼ੁਰੂ ਕਰ ਦਿੱਤਾ ਸੀ। ਮੁਸਕਾਨ ਨੂੰ ਪਤਾ ਸੀ ਕਿ ਹੁਣ ਇਹ ਮੇਰੇ ਪਿੱਛੇ ਪਿਆ ਹੋਇਆ, ਇਸ ਕਰਕੇ ਹੁਣ ਉਹ ਮੇਰੇ ਤੋਂ ਦੂਰ-ਦੂਰ ਰਹਿਣ ਲੱਗ ਪਈ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਮੈਂ ਉਸ ਦੇ ਸਰੀਰ 'ਤੇ ਕਿਤੇ ਨਾ ਕਿਤੇ ਹੱਥ ਫੇਰ ਦੇਣਾ ਜਦੋਂ ਮੈਨੂੰ ਮੌਕਾ ਮਿਲਿਆ ਤਾਂ।
ਉੱਪਰੋਂ ਮੈਂ ਵੀ ਕਿਸੇ ਨਾ ਕਿਸੇ ਮੌਕੇ ਦੀ ਤਲਾਸ਼ ਵਿੱਚ ਹੀ ਰਹਿੰਦਾ ਸੀ ਕਿ ਕਦੋਂ ਉਸ ਦੀ ਛੋਟੀ ਗੁਫਾ 'ਤੇ ਹੱਥ ਫੇਰ ਸਕਾਂ। ਪਰ ਜਦੋਂ ਵੀ ਮੈਂ ਉਸ ਦੇ ਇਕੱਲੇ ਹੁੰਦਿਆਂ ਕਮਰੇ 'ਚ ਜਾਂਦਾ ਤਾਂ ਉਹ ਫਟਾਫਟ ਬਾਹਰ ਚਲੀ ਜਾਂਦੀ ਤਾਂ ਕਿ ਮੈਂ ਉਸ ਨਾਲ ਕੁਝ ਕਰ ਨਾ ਸਕਾਂ। ਅਗਲੇ ਦਿਨ ਦੁਪਹਿਰ ਵੇਲੇ ਮੁਸਕਾਨ ਕਮਰੇ 'ਚ ਬੈਠੀ ਹੋਈ ਫੋਨ ਚਲਾ ਰਹੀ ਸੀ। ਉਸ ਦੇ ਨਾਲ ਹੀ ਮੰਮੀ ਬੈਠੀ ਹੋਈ ਸੀ। ਮੈਂ ਆ ਕੇ ਮੁਸਕਾਨ ਤੋਂ ਥੋੜ੍ਹੀ ਦੂਰ ਉਸ ਦੇ ਸਾਹਮਣੇ ਹੀ ਬੈਠ ਗਿਆ। ਮੈਂ ਸੋਚਿਆ ਮੁਸਕਾਨ ਨਾਲ ਥੋੜ੍ਹਾ ਠਰਕ ਭੋਰ ਦਿਆਂ। ਮੈਂ ਆਪਣਾ ਫੋਨ ਕੱਢਿਆ ਤੇ ਉਸ ਨੂੰ ਇੱਕ ਪੋਰਨ ਗਿਫ ਭੇਜੀ। ਉਸ ਵਿੱਚ ਇੱਕ ਮੁੰਡਾ ਕੁੜੀ ਨੂੰ ਘੋੜੀ ਬਣਾ ਕੇ ਉਹਦੀ ਲੈ ਰਿਹਾ ਸੀ। "ਇੱਦਾਂ ਘੋੜੀ ਬਣਾ ਕੇ ਲੈਣੀ ਆ ਮੈਂ ਤੇਰੀ।" ਮੈਂ ਮੁਸਕਾਨ ਨੂੰ ਉਹ ਫੋਟੋ ਭੇਜ ਕੇ ਕਿਹਾ। ਮੁਸਕਾਨ ਨੇ ਮੈਸੇਜ ਸੀਨ ਕਰ ਲਿਆ ਤੇ ਮੇਰੇ ਵੱਲ ਦੇਖਿਆ। ਫਿਰ ਉਸਨੇ ਨਾਲ ਹੀ ਰਿਪਲਾਈ ਕੀਤਾ। ਮੁਸਕਾਨ ਦਾ ਮੈਸੇਜ, "ਮੰਮੀ ਨੂੰ ਦਿਖਾ ਦੇਵਾਂ ਇਹ ਫੋਟੋ, ਨਾਲੇ ਦੱਸਦੀ ਆਂ ਕਿ ਮੇਰਾ ਭਰਾ ਦੇਖੋ ਮੈਨੂੰ ਕੀ ਕਹਿ ਰਿਹਾ।" ਮੈਂ, "ਦਿਖਾ ਦੇ।" "ਰੁਕ ਜਾ, ਹੋਰ ਭੇਜਦਾਂ, ਉਹ ਵੀ ਦਿਖਾ ਦੇਵੀਂ।" ਮੈਂ ਉਸ ਨੂੰ ਹੋਰ ਦੋ ਤਿੰਨ ਫੋਟੋਆਂ ਭੇਜੀਆਂ ਵੱਖਰੇ ਵੱਖਰੇ ਪੋਜ਼ਾਂ 'ਚ ਕੁੜੀ ਦੇ ਦਣ ਦੀਆਂ। "ਇੱਦਾਂ ਹੀ ਵੱਖਰੇ ਵੱਖਰੇ ਪੋਜ਼ ਬਣਵਾ ਕੇ ਲਿਆ ਕਰਨੀ ਮੈਂ," ਮੈਂ ਕਿਹਾ। ਮੁਸਕਾਨ ਨੇ ਮੈਸੇਜ ਸੀਨ ਕਰ ਲਿਆ ਪਰ ਰਿਪਲਾਈ ਨਾ ਕੀਤਾ, ਨਾ ਹੀ ਉਸਨੇ ਮੈਨੂੰ ਅਜੇ ਤੱਕ ਬਲੌਕ ਕੀਤਾ ਸੀ। ਮੈਂ ਮੁਸਕਾਨ ਨੂੰ ਇੱਕ ਭੈਣ ਭਰਾ ਦੇ ਝੱਟ ਵਾਲੀ ਸਟੋਰੀ ਦਾ ਲਿੰਕ ਭੇਜਿਆ ਤੇ ਕਿਹਾ, "ਦੇਖ ਲਾ, ਭੈਣ ਭਰਾ ਵੀ ਕਰਦੇ ਅੱਜ ਕੱਲ੍ਹ।" ਫਿਰ ਵੀ ਉਸਨੇ ਮੈਸੇਜ ਸੀਨ ਕਰਕੇ ਰਿਪਲਾਈ ਨਾ ਕੀਤਾ। ਮੈਂ ਹੁਣ ਉਸਨੂੰ ਹਰ ਵੇਲੇ ਹੀ ਭੈਣ ਭਰਾ ਦੇ ਝੱਟ ਵਾਲੀਆਂ ਸਟੋਰੀਆਂ ਦੇ ਲਿੰਕ ਭੇਜਣੇ ਸ਼ੁਰੂ ਕਰ ਦਿੱਤੇ। ਪਤਾ ਨਹੀਂ ਉਹ ਸਟੋਰੀਆਂ ਪੜ੍ਹਦੀ ਵੀ ਸੀ ਜਾਂ ਨਹੀਂ, ਪਰ ਸਾਰੇ ਮੈਸੇਜ ਸੀਨ ਜ਼ਰੂਰ ਕਰ ਲੈਂਦੀ ਸੀ। ਮੈਨੂੰ ਹੁਣ ਜਿਹੜੀ ਵੀ ਝੱਟ ਵਾਲੀ ਫਿਲਮ ਭੈਣ ਭਰਾ ਵਾਲੀ ਮਿਲਦੀ ਸੀ, ਮੈਂ ਮੁਸਕਾਨ ਨੂੰ ਉਸ ਦਾ ਲਿੰਕ ਭੇਜ ਦਿੰਦਾ ਸੀ ਜਾਂ ਕਈ ਵਾਰ ਫਿਲਮ ਡਾਊਨਲੋਡ ਕਰਕੇ ਹੀ WhatsApp 'ਤੇ ਭੇਜ ਦਿੰਦਾ ਸੀ। ਉਹ ਮੇਰੇ ਸਾਰੇ ਪੁੱਠੇ ਸਿੱਧੇ ਮੈਸੇਜ ਸੀਨ ਕਰਦੀ ਸੀ, ਪਰ ਰਿਪਲਾਈ ਨਹੀਂ ਕਰਦੀ ਸੀ ਤੇ ਨਾ ਹੀ ਮੈਨੂੰ ਬਲੌਕ ਕਰਦੀ ਸੀ। ਇੱਕ ਵਾਰੀ ਮੁਸਕਾਨ ਰਾਤ ਨੂੰ ਸੌਣ ਲੱਗਿਆ ਪਜਾਮੇ ਵਿੱਚ ਉੱਪਰਲੇ ਕਮਰੇ 'ਚ ਖੜ੍ਹੀ ਸੀ। ਪਜਾਮੇ ਵਿੱਚ ਉਸ ਦੀ ਚੌੜੀ ਛੋਟੀ ਗੁਫਾ ਦੇਖ ਕੇ ਮੇਰਾ ਜੀਅ ਲਲਚਾਉਣ ਲੱਗ ਪਿਆ। ਮੇਰਾ ਨਾਗਰਾਜ ਖੜ੍ਹਾ ਹੋਇਆ ਪਿਆ ਸੀ। ਮੈਂ ਮੁਸਕਾਨ ਦੇ ਪਿੱਛੇ ਗਿਆ ਤੇ ਉਸ ਨੂੰ ਕਮਰ ਤੋਂ ਫੜ ਕੇ ਆਪਣਾ ਖੜ੍ਹਾ ਨਾਗਰਾਜ ਉਸ ਦੀ ਛੋਟੀ ਗੁਫਾ ਨਾਲ ਲਾ ਕੇ ਜ਼ੋਰ ਨਾਲ ਰਗੜ ਦਿੱਤਾ। ਮੁਸਕਾਨ ਦੀ ਨਰਮ ਛੋਟੀ ਗੁਫਾ ਨਾਲ ਨਾਗਰਾਜ ਘਿਸਾਉਣ 'ਤੇ ਮੈਨੂੰ ਨਜ਼ਾਰਾ ਆ ਗਿਆ। ਪਰ ਜਿੱਦਾਂ ਹੀ ਮੈਂ ਮੈਂ ਉਸ ਦੇ ਘੱਸਾ ਮਾਰਿਆ। ਮੁਸਕਾਨ ਫਟਾਫਟ ਮੇਰੇ ਤੋਂ ਛੁੱਟ ਕੇ ਦੂਰ ਹੋ ਗਈ। ਮੇਰੇ ਖੜ੍ਹੇ ਨਾਗਰਾਜ ਦਾ ਅਹਿਸਾਸ ਮੁਸਕਾਨ ਨੂੰ ਆਪਣੀ ਛੋਟੀ ਗੁਫਾ 'ਤੇ ਹੋ ਗਿਆ ਸੀ, ਕਿਉਂਕਿ ਮੇਰੇ ਦੂਰ ਹੁੰਦਿਆਂ ਹੀ ਉਸਨੇ ਕੋਲ ਪਿਆ ਟੀਵੀ ਦਾ ਰਿਮੋਟ ਚੱਕ ਕੇ ਮੇਰੇ ਛੱਡਵਾਂ ਮਾਰਿਆ, ਜੋ ਮੇਰੀ ਬਾਂਹ 'ਤੇ ਲੱਗਿਆ। "ਕੁੱਤਿਆ!" ਮੁਸਕਾਨ ਨੇ ਚੀਕ ਕੇ ਮੇਰੇ ਵੱਲ ਰਿਮੋਟ ਸੁੱਟਦਿਆਂ ਕਿਹਾ। ਮੈਂ ਰਿਮੋਟ ਤੋਂ ਬਚਣ ਲਈ ਪਰੇ ਨੂੰ ਹੋਇਆ, ਪਰ ਫਿਰ ਵੀ ਮੇਰੀ ਬਾਂਹ 'ਤੇ ਲੱਗ ਗਿਆ। "ਪਛਤਾਏਂਗਾ ਤੂੰ ਜੇ ਮੈਂ ਮੰਮੀ ਡੈਡੀ ਨੂੰ ਦੱਸ ਦਿੱਤਾ ਤਾਂ, ਇਸ ਕਰਕੇ ਪਹਿਲਾਂ ਹੀ ਸੁਧਰ ਜਾ, ਫਿਰ ਨਾ ਕਹੀਂ।" ਮੁਸਕਾਨ ਨੇ ਗੁੱਸੇ ਵਿੱਚ ਕਿਹਾ। "ਕੀ ਹੋਇਆ? ਤੇਰਾ ਕਿਹੜਾ ਵਿਗੜਿਆ ਕੁਝ? ਕੱਪੜਿਆਂ ਉੱਪਰੋਂ ਹੀ ਹੋਇਆ ਜੋ ਹੋਇਆ, ਐਵੇਂ ਰੌਲਾ ਪਾਈ ਜਾਂਦੀ ਆਂ ਤੂੰ।" ਮੈਂ ਕਿਹਾ। "ਬਸ ਤੈਨੂੰ ਦੱਸ ਦਿੱਤਾ, ਜੇ ਤੂੰ ਹੁਣ ਮੈਨੂੰ ਟੱਚ ਕੀਤਾ ਤਾਂ ਮੰਮੀ ਡੈਡੀ ਨੂੰ ਦੱਸ ਦੇਣਾ ਸਭ ਕੁਝ। ਮੈਂ ਪਹਿਲਾਂ ਨਹੀਂ ਦੱਸਿਆ ਕਿ ਚੱਲ ਕਿਉਂ ਤੇਰੇ ਡੈਡੀ ਕੋਲੋਂ ਛਿੱਤਰ ਪਵਾਉਣੇ ਆ, ਨਹੀਂ ਤਾਂ ਉਹਨਾਂ ਨੇ ਤਾਂ ਤੈਨੂੰ ਘਰੋਂ ਹੀ ਕੱਢ ਦੇਣਾ ਸੀ, ਪਰ ਤੂੰ ਏਦਾਂ ਨਹੀਂ ਹਟਣਾ। ਹੁਣ ਜੇ ਇੱਕ ਵਾਰ ਵੀ ਤੇਰਾ ਮੇਰੀ ਕਿਸੇ ਗਲਤ ਜਗ੍ਹਾ ਹੱਥ ਲੱਗਿਆ ਤਾਂ ਫਿਰ ਦੇਖੀਂ।" ਮੁਸਕਾਨ ਨੇ ਧਮਕੀ ਦਿੰਦੇ ਹੋਏ ਕਿਹਾ। "ਠੀਕ ਆ, ਨਹੀਂ ਲਾਉਂਦਾ।" ਮੈਂ ਉਹਨੂੰ ਥੋੜ੍ਹਾ ਸ਼ਾਂਤ ਕਰਨ ਲਈ ਕਿਹਾ। ਮੁਸਕਾਨ ਚੁੱਪ ਹੋ ਕੇ ਬੈੱਡ 'ਤੇ ਰਜ਼ਾਈ ਵਿੱਚ ਵੜ ਗਈ ਤੇ ਮੈਂ ਆਪਣੇ ਮੰਜੇ 'ਤੇ ਚਲਾ ਗਿਆ। ਮੇਰਾ ਦਿਲ ਅਜੇ ਵੀ ਲਲਚਾਈ ਜਾ ਰਿਹਾ ਸੀ ਮੁਸਕਾਨ ਵੱਲ ਦੇਖ ਕੇ। "ਮੁਸਕਾਨ!" ਮੈਂ ਉਸਨੂੰ ਆਵਾਜ਼ ਮਾਰੀ, ਪਰ ਉਹ ਚੁੱਪ ਰਹੀ। ਮੈਂ ਦੋ ਵਾਰ ਮੁਸਕਾਨ ਕਿਹਾ ਤਾਂ ਇੱਕਦਮ ਮੇਰੇ ਵੱਲ ਦੇਖ ਕੇ ਬੋਲੀ, "ਕੀ ਆ?" "ਦੇ ਦੇ ਯਾਰ, ਦਾਦੀ ਵੀ ਨਹੀਂ ਆਏ ਅਜੇ ਕਮਰੇ 'ਚ, ਆਪਾਂ ਦੋਵੇਂ ਇਕੱਲੇ ਹੀ ਆਂ। ਮੈਂ ਕੁੰਡੀ ਲਾ ਲੈਨਾ ਦਰਵਾਜ਼ੇ ਦੀ, 5 ਮਿੰਟ 'ਚ ਕਰ ਲੈਣਾ ਆਪਾਂ।" ਮੈਂ ਮੁਸਕਾਨ ਦੀਆਂ ਅੱਖਾਂ ਵਿੱਚ ਦੇਖ ਕੇ ਕਿਹਾ। ਪਹਿਲਾਂ ਤਾਂ ਮੁਸਕਾਨ ਚੁੱਪ ਰਹੀ, ਪਰ ਫਿਰ ਬੋਲੀ, "ਮੈਂ ਇੱਦਾਂ ਦੀਆਂ ਗੱਲਾਂ ਰਿਕਾਰਡ ਕਰ ਲੈਣੀਆਂ ਤੇਰੀਆਂ ਫੋਨ 'ਚ, ਜੋ ਜੋ ਤੂੰ ਮੈਨੂੰ ਕਹਿੰਦਾ, ਤੇ ਜਾ ਕੇ ਮੰਮੀ ਨੂੰ ਸੁਣਾ ਦੇਣੀਆਂ, ਫਿਰ ਲਾ ਲਵੀਂ ਆਪਣਾ ਹਿਸਾਬ। ਚੱਲ ਮਰਜ਼ੀ ਆ ਤੇਰੀ, ਨਾ ਦੇ।" ਕਿਰਨ ਤੇ ਮੈਂ ਤਾਂ ਸਵੇਰੇ-ਸਵੇਰੇ ਇੱਦਾਂ ਹੀ ਕਰਦੇ ਹੁੰਦੇ ਸੀ, ਜਦੋਂ ਤੁਸੀਂ ਦੋਵੇਂ ਥੱਲੇ ਚਲੇ ਜਾਂਦੇ ਸੀ, ਅੰਦਰੋਂ ਕੁੰਡੀ ਲਾ ਕੇ ਕਰਦੇ ਹੁੰਦੇ ਸੀ ਅਸੀਂ ਦੋਵੇਂ, ਪੁੱਛ ਲਵੀਂ ਭਾਵੇਂ ਕਿਰਨ ਨੂੰ। ਮੈਂ ਮੁਸਕਰਾ ਕੇ ਮੁਸਕਾਨ ਵੱਲ ਦੇਖਦੇ ਹੋਏ ਕਿਹਾ। ਮੁਸਕਾਨ ਚੁੱਪ ਰਹੀ। "ਜੇ ਤੂੰ ਮੰਨ ਗਈ, ਤੇਰੀ ਵੀ ਇੱਦਾਂ ਹੀ ਲੈਣੀ ਮੈਂ, ਪੂਰੀ ਨੰਗੀ ਕਰ ਲੈਣਾ ਤੈਨੂੰ ਮੈਂ, ਤੇਰੀਆਂ ਲੱਤਾਂ ਆਪਣੇ ਮੋਢੇ 'ਤੇ ਰੱਖ ਕੇ ਲੈਣੀ ਮੈਂ ਤੇਰੀ।" ਮੈਂ ਫਿਰ ਕਿਹਾ। ਮੁਸਕਾਨ ਨੇ ਇਹ ਸੁਣ ਕੇ ਮੈਨੂੰ ਇਗਨੋਰ ਕਰਨ ਲਈ ਹੈੱਡਫੋਨ ਕੰਨਾਂ 'ਚ ਲਗਾ ਕੇ ਫੋਨ 'ਤੇ ਲੱਗ ਗਈ। ਮੈਂ ਰਜ਼ਾਈ ਵਿੱਚ ਹੀ ਆਪਣਾ ਨਾਗਰਾਜ ਬਾਹਰ ਕੱਢਿਆ ਤੇ ਮੁਸਕਾਨ ਦੇ ਚਿਹਰੇ ਵੱਲ ਦੇਖ ਕੇ ਨਾਗਰਾਜ ਨੂੰ ਉੱਤੇ ਥੱਲੇ ਕਰਨ ਲੱਗ ਪਿਆ। ਮੁਸਕਾਨ ਨੇ ਇੱਕ ਨਜ਼ਰ ਮੇਰੇ ਤੇ ਮੇਰੀ ਰਜ਼ਾਈ ਵੱਲ ਦੇਖਿਆ, ਜੋ ਮੇਰੇ ਨਾਗਰਾਜ ਉੱਤੇ ਥੱਲੇ ਕਰਨ ਕਰਕੇ ਹਿੱਲ ਰਹੀ ਸੀ। ਉਸ ਨੂੰ ਪਤਾ ਲੱਗ ਹੀ ਗਿਆ ਸੀ ਕਿ ਇਹ ਕੀ ਕਰ ਰਿਹਾ।
ਬੇਸ਼ਰਮੀ ਦੀ ਵੀ ਹੱਦ ਹੁੰਦੀ ਆ ਕਰਨ, ਮੁਸਕਾਨ ਨੇ ਕਿਹਾ ਤੇ ਫਟਾਫਟ ਮੂੰਹ ਪਰੇ ਨੂੰ ਕਰ ਲਿਆ ਤੇ ਫੋਨ ਵੱਲ ਦੇਖਣ ਲੱਗ ਪਈ। ਮੈਂ ਮੁਸਕਾਨ ਦੇ ਕਮਰੇ 'ਚ ਹੁੰਦਿਆਂ ਹੀ ਰਜ਼ਾਈ ਵਿੱਚ ਨਾਗਰਾਜ ਨੂੰ ਉੱਤੇ ਥੱਲੇ ਕਰ ਰਿਹਾ ਸੀ। ਮੈਂ ਮਾਲ ਮੰਜੇ 'ਤੇ ਵਿਛੀ ਹੋਈ ਚਾਦਰ 'ਤੇ ਹੀ ਛੁਟਾ ਦਿੱਤਾ। ਨਾਗਰਾਜ ਨੂੰ ਉੱਤੇ ਥੱਲੇ ਕਰਕੇ ਮੇਰਾ ਦਿਮਾਗ ਸ਼ਾਂਤ ਹੋਇਆ ਸੀ ਥੋੜ੍ਹਾ। ਜੇ ਨਾ ਨਾਗਰਾਜ ਨੂੰ ਉੱਤੇ ਥੱਲੇ ਕਰਦਾ ਤਾਂ ਮੁਸਕਾਨ ਦੀ ਰਜ਼ਾਈ ਵਿੱਚ ਜਾ ਕੇ ਉਸ ਨਾਲ ਜ਼ਬਰਦਸਤੀ ਕੁਝ ਕਰਨ ਲੱਗ ਪੈਣਾ ਸੀ ਮੈਂ, ਜਿਸ ਨਾਲ ਗੱਲ ਹੋਰ ਵਿਗੜ ਸਕਦੀ ਸੀ, ਕਿਉਂਕਿ ਹੁਣ ਮੈਨੂੰ ਉਹਦੀ ਧਮਕੀ 'ਤੇ ਪੂਰਾ ਯਕੀਨ ਸੀ ਕਿ ਇਹਨੇ ਹੁਣ ਘਰੇ ਡੈਡੀ ਨੂੰ ਦੱਸ ਕੇ ਮੇਰੀ ਪੜਵਾ ਦੇਣੀ ਜੇ ਮੈਂ ਇਹਦੇ ਨਾਲ ਹੁਣ ਕੋਈ ਸਰੀਰਕ ਛੇੜਛਾੜ ਕੀਤੀ ਤਾਂ। ਹੁਣ ਮੈਨੂੰ ਪਤਾ ਸੀ ਕਿ ਮੁਸਕਾਨ ਨਾਲ ਕਿਰਨ ਵਾਂਗ ਧੱਕਾ ਨਹੀਂ ਚੱਲਣਾ। ਅਜੇ ਸਿਰਫ 3 ਦਿਨ ਹੀ ਹੋਏ ਸੀ ਸਾਨੂੰ ਉਸ ਰਾਤ ਫੜੇ ਗਿਆਂ ਨੂੰ, ਪਰ ਅਸੀਂ ਚੌਥਾ ਦਿਨ ਨਹੀਂ ਸੀ ਲੰਘਣ ਦਿੱਤਾ ਤੇ ਬੈੱਡ 'ਤੇ ਇੱਕ ਦੂਜੇ ਨਾਲ ਲਿਪਟੀ ਆਪਣੇ ਸਰੀਰ ਦੀ ਭੁੱਖ ਮਿਟਾ ਰਹੇ ਸੀ। ਕਿਰਨ ਵੀ 2-3 ਮੇਰੇ ਤੋਂ ਥੋੜ੍ਹਾ ਦੂਰ ਹੀ ਰਹੀ ਸੀ ਮੁਸਕਾਨ ਦੇ ਡਰ ਕਰਕੇ, ਪਰ ਹੁਣ ਉਸ ਤੋਂ ਵੀ ਰਿਹਾ ਨਹੀਂ ਸੀ ਗਿਆ ਤੇ ਅੱਜ ਚਾਚੀ ਦੇ ਘਰ ਨਾ ਹੋਣ 'ਤੇ ਮੈਨੂੰ ਖੁਦ ਹੀ ਫੋਨ ਕਰਕੇ ਘਰੇ ਸੱਦ ਲਿਆ ਸੀ। ਅੱਜ ਉਸ ਨੂੰ ਮੁਸਕਾਨ ਦਾ ਕੋਈ ਡਰ ਨਹੀਂ ਸੀ ਰਿਹਾ। ਅੱਜ ਉਹ ਬੇਫਿਕਰੀ ਹੋ ਕੇ ਮੇਰੇ ਥੱਲੇ ਨੰਗੀ ਲੰਮੀ ਪਈ ਮੈਨੂੰ ਗੁਫਾ ਦੇ ਰਹੀ ਸੀ। ਕਿਰਨ ਦੇ ਮੂੰਹ 'ਚੋਂ ਨਿਕਲਣ ਵਾਲੀਆਂ ਆਵਾਜ਼ਾਂ ਹਰ ਘੱਸੇ ਨਾਲ ਹੋਰ ਤੇਜ਼ ਹੋ ਰਹੀਆਂ ਸੀ। ਆਹ, ਰੁਕੋ ਨਾ ਜਾਨੂ, ਤੇਜ਼ ਤੇਜ਼ ਕਰੋ, ਹੋਰ ਤੇਜ਼ ਕਰੋ, ਆਹ। ਮੈਂ ਵੀ ਉਹਦੀ ਗੁਫਾ ਵਿੱਚ ਤੇਜ਼ ਤੇਜ਼ ਘੱਸੇ ਮਾਰਨ ਲੱਗ ਪਿਆ, ਪੂਰਾ ਜ਼ੋਰ ਲਾ ਕੇ। ਆਹ, ਹਾਂਜੀ, ਇੱਦਾਂ ਹੀ, ਇੱਦਾਂ ਹੀ ਕਰਦੀ ਕਿਰਨ ਮਜ਼ੇ ਨਾਲ ਵੰਨ ਸੁਵੰਨੇ ਮੂੰਹ ਜਿਹੇ ਬਣਾ ਰਹੀ ਸੀ। ਆਹ ਜਾਨੂ, ਹੋਰ ਜ਼ੋਰ ਨਾਲ ਕਰੋ, ਜਾਨੂ, ਹੋਰ ਜ਼ੋਰ ਨਾਲ। ਕਿਰਨ ਮੇਰੇ ਥੱਲੇ ਲੰਮੀ ਪਈ ਮਜ਼ੇ ਨਾਲ ਇਹ ਸਭ ਕਹਿ ਰਹੀ ਸੀ ਤੇ ਮੈਂ ਉਸ ਦੇ ਉੱਪਰ ਚੜ੍ਹਿਆ ਹੋਇਆ ਉਸ ਦੀ ਗੁਫਾ ਵਿੱਚ।